ਕਿਸੇ ਸਾਧੂ ਦੇ ਕੋਲ, ਕਿਸੇ ਮਹਾਂਪੁਰਖ ਦੇ ਕੋਲ ਨਾ ਇੱਕ ਮਾਂ ਤੇ ਆਪਣੇ ਪੁੱਤਰ ਨੂੰ ਨਾਲ ਲੈ ਕੇ ਨਾ ਸਾਧੂ ਦਾ ਸੰਗ ਕਰਨ ਵਾਸਤੇ ਆਈ ਤੇ ਬੜੀ ਰੋਈ ਕੁਰਲਾਈ ਕਿ ਅਸੀਂ ਬਹੁਤ, ਸਾਡੇ ਘਰ ਦੇ ਵਿੱਚ ਕੰਗਾਲੀ ਹੈ, ਘਰ ਦੇ ਵਿੱਚ ਕੱਖ ਨਹੀਂ ਖਾਣ ਪੀਣ ਵਾਸਤੇ, ਕਿਰਪਾ ਕਰੋ ਸਾਡੇ ਉੱਤੇ ਬਖਸ਼ਿਸ਼ਾਂ ਕਰੋ ਕਿ ਸਾਡੀ ਕੰਗਾਲੀ ਦੂਰ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਗਰੀਬ ਨਿਵਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸਤਿਗੁਰਾਂ ਦੀ ਪਵਿੱਤਰ ਪਾਵਨ ਮੁਕੱਦਸ ਹਜ਼ੂਰੀ ਅੰਦਰ ਸੁਭਾਏਮਾਨ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਬੜੇ ਵੱਡੇ ਭਾਗਾਂ ਦੇ ਨਾਲ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਨਤਮਸਤਕ ਹੋਏ ਹਾਂ। ਗੁਰੂ ਸਾਹਿਬ ਜੀ ਦਾ ਫਰਮਾਨ ਹੈ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸੰਗਤ ਦੇ ਵਿੱਚ ਆ ਕੇ ਕੇਵਲ ਸੰਗਤ ਕਰਨੀ, ਸਤ ਸੰਗੀ ਬਣਨਾ, ਭਾਵ ਕਿ ਸੱਤ ਦਾ ਸੰਗ ਕਰਨਾ। ਸੱਤ ਜਿਹੜਾ ਹੈ ਇਹ ਸੰਸਕ੍ਰਿਤ ਦਾ ਲਫ਼ਜ਼ ਹੈ, ਪੰਜਾਬੀ ਵਿੱਚ ਸੱਤ ਨੂੰ ਸੱਚ ਕਹਿੰਦੇ ਆ। ਸੱਚ ਦਾ ਜਿਹੜਾ ਸੰਗੀ ਹੁੰਦਾ ਹੈ ਉਹ ਕੂੜ ਦੇ ਵਿੱਚ ਨਹੀਂ ਪੈਂਦਾ। ਗੁਰੂ ਦੀ ਸੰਗਤ ਜਿਹੜੀ ਹੈ ਸੱਤ ਵਾਲੀ ਹੈ ਤੇ ਸੱਤ ਦਾ ਸੰਗ ਕਰਨ ਵਾਲਾ ਸੱਤ ਸੰਗੀ ਹੁੰਦਾ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜਾ ਸੱਤ ਸੰਗੀ ਬਣ ਗਿਆ ਮਨ ਕਰਕੇ, ਉਹਦੇ ਸਾਰੇ ਦੁੱਖਾਂ ਦੀ ਨਿਵਰਤੀ ਹੋ ਜਾਣੀ ਹੈ। ਸੱਤ ਸੰਗੀ ਬਣਨਾ ਸੌਖਾ ਨਹੀਂ, ਬਹੁਤ ਔਖਾ ਹੈ। ਸੰਗਤ ਵਿੱਚ ਆ ਜਾਣਾ ਬਹੁਤ ਸੌਖਾ ਹੈ, ਸੱਤ ਸੰਗੀ ਬਣਨਾ ਥੋੜ੍ਹਾ ਜਿਹਾ ਔਖਾ ਹੈ, ਮੁਸ਼ਕਲ ਹੈ, ਕਿਉਂਕਿ ਆਪਣੇ ਮਨ ਨੂੰ, ਆਪਣੀਆਂ ਬਿਰਤੀਆਂ ਨੂੰ ਇਕਾਗਰ ਕਰਨਾ ਪੈਂਦਾ, ਆਪਣੀ ਈਰਖਾ ਨੂੰ, ਆਪਣੀ ਹਉਮੈ ਨੂੰ ਤਿਆਗਣਾ ਪੈਂਦਾ, ਨਿਮਾਣਤਾ ਵਿੱਚ ਆਉਣਾ ਪੈਂਦਾ, ਨਿਮਰਤਾ ਵਿੱਚ ਆ ਕੇ ਇਹ ਗੁਰੂ ਨੂੰ ਸਮਰੱਥ ਤੇ ਸਾਖਸ਼ਾਤ ਸਮਝ ਕੇ ਕੱਲੀ ਕੱਲੀ ਗੱਲ ਨੂੰ ਆਪਣੇ ਮਨ ਵਿੱਚ ਵਸਾ ਕੇ ਸਮਝਣਾ ਪੈਂਦਾ ਕਿ ਗੁਰੂ ਸਾਹਿਬ ਜੀ ਦੀ ਇਹ ਕਹੀ ਹੋਈ ਗੱਲ ਸਿਰਫ ਕੇਵਲ ਤੇ ਕੇਵਲ ਮੇਰੇ ਆਪਣੇ ਵਾਸਤੇ ਹੈ। ਸੱਚ ਦਾ ਜਿਹੜਾ ਸੰਗੀ ਹੈ ਉਹ ਸੱਚ ਦੇ ਮਾਰਗ ਵਿੱਚੋਂ ਹੀਰਿਆਂ ਵਰਗੇ, ਰਤਨਾਂ ਵਰਗੇ ਨਾਮ ਦੀ ਪ੍ਰਾਪਤੀ ਕਰ ਲੈਂਦਾ। ਤੇ ਜਿਸ ਮਨੁੱਖ ਨੂੰ ਸੰਗਤ ਵਿੱਚੋਂ ਨਾਮ ਦੀ ਦਾਤ ਪ੍ਰਾਪਤ ਹੋ ਜਾਏ, ਗੁਰੂ ਸਾਹਿਬ ਜੀ ਕਹਿੰਦੇ ਸੰਗਤ ਵਿੱਚ ਬੈਠਿਆਂ ਬੈਠਿਆਂ ਹੀ ਮੁਕਤ ਹੋ ਜਾਂਦਾ। ਮੁਕਤ ਪਾਈਐ ਸਾਧ ਸੰਗਤ ਬਿਨਸ ਜਾਏ ਅੰਧਾਰ। ਅਗਿਆਨਤਾ ਖਤਮ ਹੋ ਜਾਏ, ਸੰਗਤ ਵਿੱਚ ਬੈਠੇ ਨੂੰ ਹੀ ਰੱਬ ਦੀ ਪ੍ਰਾਪਤੀ ਹੋ ਜਾਂਦੀ।
ਸੋ ਸੰਗਤ ਨੂੰ ਗੁਰੂ ਸਾਹਿਬ ਜੀ ਨੇ ਬੜਾ ਉੱਚਾ ਦਰਜਾ ਬਖਸ਼ਿਆ ਹੈ ਤੇ ਆਉਣ ਵਾਲੇ ਨੂੰ ਵਡਭਾਗੀ ਸਮਝਿਆ। ਭਾਗਹੀਣ ਉਹ ਹੈ ਜਿਹੜਾ ਸੰਗਤ ਵਿੱਚ ਆ ਕੇ ਨਾਮ ਨਾ ਸੁਣੇ, ਨਾਮ ਦੀ ਮਹਿਮਾ ਨਾ ਸੁਣੇ, ਕੇਵਲ ਆਪਣੇ ਮਨ ਨੂੰ ਅੱਗੇ ਰੱਖ ਕੇ ਆਪਣੀ ਹਉਮੈ ਦਾ ਪ੍ਰਗਟਾਵਾ ਕਰੇ, ਉਹ ਮੰਦਭਾਗੀ ਹੈ। ਤੇ ਵੱਡੇ ਭਾਗਾਂ ਵਾਲਾ ਉਹ ਹੈ ਜਿਹੜਾ ਸੰਗਤ ਵਿੱਚ ਆ ਕੇ ਆਪਣੀ ਹਉਮੈ ਨੂੰ ਮਾਰ ਲਏ ਤੇ ਨਿਮਰਤਾ ਨੂੰ ਧਾਰਨ ਕਰ ਲਏ, ਉਹ ਵੱਡੇ ਭਾਗਾਂ ਵਾਲਾ ਹੈ। ਕਿਉਂਕਿ ਗੁਰੂ ਜਿਹੜਾ ਹੈ ਉਹ ਉੱਤਮ ਗੁਣਾਂ ਦੀ ਸਾਂਝ ਪਾਉਂਦਾ ਤੇ ਜਿਹੜਾ ਚੰਗਾ ਵਪਾਰੀ ਹੁੰਦਾ ਨਾ, ਉਹ ਚੰਗੇ ਗੁਣਾਂ ਨੂੰ ਹਾਸਲ ਕਰਦਾ। ਗੁਰੂ ਸਾਹਿਬ ਜੀ ਕਹਿੰਦੇ, ਗੁਣਾਂ ਕਾ ਹੋਵੇ ਵਾਸਲਾ ਕੱਢ ਵਾਸ ਲਈਜੈ, ਜੇ ਗੁਣ ਹੋਵਣ ਸਾਜਨਾ ਮਿਲ ਸਾਂਝ ਕਰੀਜੈ। ਸਾਂਝ ਕਰੀਜੈ ਗੁਣਹਿ ਕੇਰੀ ਛਾੜ ਅਵਗਣ ਚੱਲੀਐ। ਔਗਣਾਂ ਨੂੰ ਛੱਡ ਕੇ ਤੇ ਗੁਣਾਂ ਨੂੰ ਅਪਣਾ ਲੈਣਾ, ਗੁਰੂ ਸਾਹਿਬ ਜੀ ਕਹਿੰਦੇ ਉਹ ਸੰਗੀ ਸਤ ਸੰਗੀ ਦਾ ਗੁਣ ਹੁੰਦਾ ਹੈ। ਆਓ ਗੁਰਦੇਵ ਪਾਤਸ਼ਾਹ ਜੀ ਦੇ ਮੁਕੱਦਸ ਚਰਨਾਂ ਦੇ ਨਾਲ ਆਪਾਂ ਸਾਰੇ ਜੁੜੀਏ, ਆਪਣੀਆਂ ਬਿਰਤੀਆਂ ਨੂੰ ਕਰੋ ਇਕਾਗਰ, ਰਸਨਾ ਨੂੰ ਕਰੋ ਪਵਿੱਤਰ। ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਸਿਮ੍ਰਿਤਿ ਬੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਸੂਹੀ ਰਾਗ ਦਾ ਸ਼ਬਦ ਹੈ। ਸੂਹੀ ਇੱਕ ਪ੍ਰੇਮ ਦਾ ਰਾਗ ਹੈ। ਸਾਰੀ ਪਰਮੇਸ਼ਰ ਪ੍ਰੇਮ ਦੀ ਬਾਣੀ ਜਿਹੜੀ ਹੈ ਸੂਹੀ ਰਾਗ ਵਿੱਚ ਉਚਾਰਨ ਹੋਈ। ਸੂਹਾ ਲਾਲ ਨੂੰ ਕਿਹਾ ਜਾਂਦਾ ਹੈ, ਲਾਲ ਪ੍ਰੇਮ ਦੀ ਨਿਸ਼ਾਨੀ ਹੈ। ਤੇ ਗੁਰਦੇਵ ਪਾਤਸ਼ਾਹ ਜੀ ਕਹਿੰਦੇ ਜਿਹਨੂੰ ਇਹ ਰੰਗ ਚੜ੍ਹ ਜਾਏ ਪ੍ਰੇਮ ਵਾਲਾ, ਉਹ ਪ੍ਰੇਮ ਦੇ ਰੰਗ ਵਿੱਚ ਇੰਨਾ ਮਸਤ ਹੋ ਜਾਂਦਾ ਹੈ ਕਿ ਉਹਦਾ ਵੇਖਣਾ, ਉਹਦਾ ਸੁਣਨਾ, ਉਹਦਾ ਚੱਲਣਾ, ਉਹਦਾ ਤੁਰਨਾ ਫਿਰਨਾ ਸਾਰਾ ਰੰਗਿਆ ਹੁੰਦਾ ਔਰ ਰੱਬ ਦੇ ਰੰਗ ਦੇ ਵਿੱਚ। ਸੂਹਾ ਰੰਗ ਪਰਮੇਸ਼ਰ ਦੀ ਬੰਦਗੀ ਦਾ ਪ੍ਰਤੀਕ ਮੰਨ ਕੇ ਗੁਰੂ ਸਾਹਿਬ ਜੀ ਨੇ ਇਸ ਰਾਗ ਨੂੰ, ਇਸ ਰਾਗ ਦੇ ਵਿੱਚ ਉਸ ਵਾਹਿਗੁਰੂ ਦੇ ਪ੍ਰੇਮ ਦੀ ਗੱਲ ਜਿਹੜੀ ਹੈ ਕਹੀ ਹੈ। ਨਾਮ ਜਪਣ ਵਾਲੀਆਂ ਜਿਹੜੀਆਂ ਰੂਹਾਂ ਨੇ, ਗੁਰੂ ਸਾਹਿਬ ਜੀ ਕਹਿੰਦੇ ਕਿਸੇ ਵੀ ਢੰਗ ਦੇ ਨਾਲ, ਕਿਸੇ ਵੀ ਤਰੀਕੇ ਦੇ ਨਾਲ ਪਰਮੇਸ਼ਰ ਦੀ ਬੰਦਗੀ ਕਰਦੀਆਂ। ਵੈਸੇ ਵਿਦਵਾਨਾਂ ਨੇ ਵੱਖਰੇ ਵੱਖਰੇ ਢੰਗ ਦੱਸੇ ਨਾਮ ਜਪਣ ਦੇ, ਪਰ ਜਦੋਂ ਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ ਕਿ ਰੱਬ ਦਾ ਨਾਮ ਕਿਵੇਂ ਜਪੀਏ, ਕਿਹੜਾ ਢੰਗ ਹੈ, ਕਿਵੇਂ ਜਪਣਾ ਹੈ, ਤੇ ਕਬੀਰ ਸਾਹਿਬ ਜੀ ਨੂੰ ਪੁੱਛਿਆ ਵੀ ਤੁਸੀਂ ਨਾਮ ਦੇ ਰਸੀਏ ਹੋ ਗਏ ਹੋ, ਨਾਮ ਜਪਣ ਵਾਲੀ ਰੂਹ ਹੈ, ਤੇ ਤੁਸੀਂ ਢੰਗ ਦੱਸ ਦਿਓ ਕਿਵੇਂ ਜਪਿਆ ਹੈ, ਕਿਵੇਂ ਰੱਬ ਦੀ ਪ੍ਰਾਪਤੀ ਕਰ ਲਈ ਹੈ। ਤੇ ਕਬੀਰ ਸਾਹਿਬ ਜੀ ਨੇ ਇੱਕ ਬੜਾ ਸੌਖਾ ਢੰਗ ਦੱਸਿਆ ਨਾਮ ਜਪਣ ਦਾ। ਕਬੀਰ ਸਾਹਿਬ ਜੀ ਕਹਿੰਦੇ ਭਰਮ ਕਰਮ ਨਖੇਦ, ਉਹ ਕਹਿੰਦੇ ਸਾਰੇ ਭੇਦ ਛੱਡ ਦੇ, ਕਿਸੇ ਗੱਲ ਦਾ ਭਰਮ ਨਾ ਕਰ, ਕਰਮ ਕਾਂਡ ਨਾ ਕਰ। ਜਪਣ ਦਾ ਤਰੀਕਾ ਇਹੋ ਹੀ ਹੈ, ਬਸ ਆਪਣੇ ਮੁਖ ਤੋਂ ਕੇਵਲ ਰਾਮ ਸਿਮਰ, ਰਾਮ ਸਿਮਰ, ਰਾਮ ਸਿਮਰ ਭਾਈ। ਵਾਹਿਗੁਰੂ ਵਾਹਿਗੁਰੂ ਕਹਿ ਲੈ, ਅੱਲਾ ਅੱਲਾ ਕਹਿ ਲੈ, ਕੋਈ ਨਾਮ ਜਿਹੜਾ ਚੰਗਾ ਲੱਗਦਾ ਕੇਵਲ ਆਪਣੇ ਮੁਖ ਤੋਂ ਉਚਾਰਨ ਕਰ ਲੈ। ਇੱਕ ਕੇਵਲ ਨਾਮ ਜਪਣ ਦੀ ਵਿਧੀ ਹੈ, ਵਿਧੀ ਕੇਵਲ ਨਾਮ ਜਪਣ ਦੀ ਹੈ, ਕੋਈ ਤਰੀਕਾ ਢੰਗ ਨਹੀਂ। ਬਸ ਆਪਣੇ ਮਨ ਵਿੱਚੋਂ ਕਪਟ ਦੂਰ ਕਰਨਾ, ਭਰਮ ਦੂਰ ਕਰਕੇ ਆਪਣੇ ਮਨ ਨੂੰ ਸੁਚੱਜਾ ਕਰਕੇ ਪਰਮੇਸ਼ਰ ਦੀ ਬੰਦਗੀ ਕਰਨੀ, ਕੋਈ ਤਰੀਕਾ ਵੱਖਰਾ ਨਹੀਂ। ਜਿਹੜਾ ਪਾਵਨ ਪਵਿੱਤਰ ਸ਼ਬਦ ਹੁਕਮਨਾਮਾ ਸਾਹਿਬ ਦੀ ਦਾਤ ਸਤਿਗੁਰੂ ਜੀ ਨੇ ਸਾਨੂੰ ਬਖਸ਼ੀ ਹੈ, ਪਹਿਲੀ ਪੰਕਤੀ ਆਪ ਜੀ ਨੇ ਸਰਵਣ ਕੀਤੀ ਹੈ, ਸਿਮਰਿਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਸਿਮਰਤੀਆਂ 27 ਸਿਮਰਤੀਆਂ ਹੋਈਆਂ, 4 ਵੇਦ ਹੋਏ ਨੇ। ਵੇਦ ਜ਼ਿਆਦਾ ਪ੍ਰਚਲਿਤ ਹੋਏ ਨੇ ਕਿਉਂਕਿ ਭਾਰਤ ਦੀ ਸੰਸਕ੍ਰਿਤੀ ਦੇ ਵਿੱਚ ਵੇਦਾਂ ਦੀ ਜ਼ਿਆਦਾ ਵਿਖਿਆਨਤਾ ਹੈ, ਵੇਦਾਂ ਨੂੰ ਉੱਪਰ ਰੱਖਿਆ ਗਿਆ। ਜਿਹੜੇ 4 ਵੇਦ ਹੋਏ ਨੇ, ਸਾਮ, ਰਿਗ, ਯਜੁਰ, ਅਥਰ ਵੇਦ ਜਿਹੜਾ ਹੈ, ਇਹਨਾਂ ਦੇ ਜਿਹੜੇ ਰਚੇਤਾ ਸੀ ਮਹਾਰਿਸ਼ੀ ਅਗਨੀ ਰਿਸ਼ੀ, ਵਾਯੂ ਰਿਸ਼ੀ, ਅੰਗਰਾ ਰਿਸ਼ੀ ਤੇ ਇੱਕ ਹੋਰ ਜਿਹੜੇ ਮਹਾਤਮਾ ਹੋਏ ਨੇ, ਇਹਨਾਂ 4 ਰਿਸ਼ੀਆਂ ਵੱਲੋਂ ਇਹ ਚਾਰਾਂ ਵੇਦਾਂ ਦੀ ਰਚਨਾ ਹੋਈ ਹੈ। ਤੇ ਜਿਹੜੇ ਵੇਦ ਵਿਆਸ ਮਹਾਰਿਸ਼ੀ ਸੀ ਉਹਨਾਂ ਨੇ ਇਹਦਾ ਸੰਕਲਨ ਕੀਤਾ ਸੀ, ਇਕੱਠਾ ਕੀਤਾ ਸੀ। ਇਹਨਾਂ ਵੇਦਾਂ ਦੇ ਵਿੱਚ ਕੀ ਲਿਖਿਆ ਹੋਇਆ? ਗੁਰੂ ਸਾਹਿਬ ਜੀ ਕਹਿੰਦੇ ਸਿਮਰਤੀਆਂ, ਵੇਦ, 18 ਜਿਹੜੇ ਪੁਰਾਣ ਨੇ, 59 ਉਪਨਿਸ਼ਦ ਨੇ, ਇਹਨਾਂ ਦੀ ਸਾਰਿਆਂ ਦੀ ਗ੍ਰੰਥਾਂ ਦੀ ਜੇ ਗਿਣਤੀ ਕਰੀਏ ਤੇ 108 ਬਣਦੀ ਹੈ। 108 ਗਿਣਤੀ ਬਣਦੀ ਹੈ। ਆਪ ਜੀ ਨੇ ਸੁਣਿਆ ਹੋਇਆ ਵੀ 108 ਜਿਹੜੇ ਮਹਾਂਪੁਰਖ ਨੇ ਕਈ, ਉਹ ਆਪਣੇ ਨਾਮ ਦੇ ਅੱਗੇ ਲਿਖਾ ਲੈਂਦੇ ਨੇ 108। ਇਹਨਾਂ ਗ੍ਰੰਥਾਂ ਦੀ ਜਿਹੜੀ ਗਿਣਤੀ ਹੈ 108 ਹੈ। ਸਨਾਤਨ ਧਰਮ ਦੇ ਵਿੱਚ ਕਹਿੰਦੇ ਨੇ ਕਿ ਜਿਨ੍ਹਾਂ ਨੇ ਇਹਨਾਂ ਸਾਰੇ ਗ੍ਰੰਥਾਂ ਦਾ ਅਧਿਐਨ ਕਰ ਲਿਆ, ਉਹ 108 ਦੀ ਉਪਾਧੀ ਉਹਨੂੰ ਪ੍ਰਾਪਤ ਹੋ ਜਾਂਦੀ। ਜਾਂ ਕਹਿ ਲਓ ਇਹਨਾਂ ਸਾਰੇ ਗ੍ਰੰਥਾਂ ਨੂੰ ਜ਼ੁਬਾਨੀ ਕੰਠ ਕਰਨ ਵਾਲਾ 108 ਹੈ। 108 ਹੀ ਮਾਲਾ ਦੇ ਮਣਕੇ ਬਣਾਏ ਗਏ। ਇਹ ਸਨਾਤਨ ਧਰਮ ਦੀਆਂ ਗੱਲਾਂ ਸਾਰੀਆਂ। ਵੇਦਾਂ ਦੇ ਵਿੱਚ ਇੱਕ ਮੈਂ ਵਿਚਾਰ ਕਿਸੇ ਵੀਰ ਦੀ ਸੁਣ ਰਿਹਾ ਸੀ, ਉਹਨਾਂ ਨੇ ਇਹ ਗੱਲ ਆਖੀ ਕਿ ਵੇਦਾਂ ਸਿਮਰਤੀਆਂ, ਉਹਨਾਂ ਨੇ ਵੱਖਰੇ ਢੰਗ ਨਾਲ ਕਥਾ ਕੀਤੀ ਇਸ ਸ਼ਬਦ ਦੀ। ਉਹਨਾਂ ਨੇ ਇਹ ਗੱਲ ਆਖੀ ਕਿ ਸਿਮਰਤੀਆਂ, ਵੇਦ ਤੇ ਪੁਰਾਣ ਇਹ ਪੁਕਾਰਦੇ ਨੇ। ਉਹਨਾਂ ਨੇ ਕਰਮਕਾਂਡ ਨਾਲ ਜੋੜ ਕੇ ਇਹ ਗੱਲ ਆਖੀ ਕਿ ਕਰਮਕਾਂਡ ਕਰਨ ਵਾਸਤੇ ਪੁਕਾਰਦੇ ਨੇ, ਕਿਉਂਕਿ ਸਨਾਤਨ ਧਰਮ ਦੇ ਵਿੱਚ ਬਹੁਤੇ ਲੋਕ ਜਿਹੜੇ ਨੇ ਕਰਮਕਾਂਡ ਨਾਲ ਜੁੜੇ ਹੋਏ ਨੇ। ਉਹ ਮੂਰਤੀ ਦੀ ਪੂਜਾ ਕਰਦੇ ਹਨ, ਵੱਖਰੇ ਵੱਖਰੇ ਸਮੇਂ ਤੇ ਵੱਖਰਾ ਵੱਖਰਾ ਵਰਤ ਰੱਖਦੇ ਨੇ ਤੇ ਕਈ ਤਰੀਕਾਂ ਦੇ ਕਰਮਕਾਂਡ ਜਿਹੜੇ ਸਨਾਤਨ ਦੇ ਵਿੱਚ ਹੈ ਨੇ, ਇਹ ਮੰਨਣਾ ਪਏਗਾ। ਫਿਰ ਉਹਨਾਂ ਨੇ ਇਹ ਗੱਲ ਕਹੀ ਕਿ ਸਿਮਰਤੀਆਂ ਤੇ ਵੇਦਾਂ ਪੁਰਾਣਾਂ ਨੇ ਪੁਕਾਰ ਪੁਕਾਰ ਕੇ ਇਹ ਕੰਮ ਕਰਨ ਵਾਸਤੇ ਕਿਹਾ, ਕਰਮਕਾਂਡ ਕਰਨ ਵਾਸਤੇ ਕਿਹਾ। ਪਰ ਗੁਰੂ ਸਾਹਿਬ ਜੀ ਕਹਿੰਦੇ, ਨਾਮ ਬਿਨਾਂ ਸਭ ਕੂੜ ਗਾਲੀ ਹੋਛੀਆਂ। ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿੰਨੀਆਂ ਵੇਦਾਂ ਪੁਰਾਣਾਂ ਵਿੱਚ ਗੱਲਾਂ ਕਹੀਆਂ ਹੋਈਆਂ ਨੇ, ਸਾਰੀਆਂ ਝੂਠੀਆਂ। ਪਰ ਇੱਦਾਂ ਨਹੀਂ ਹੈ। ਅਸਲ ਦੇ ਵਿੱਚ ਗੁਰਬਾਣੀ ਦੀਆਂ ਹੋਰ ਵੀ ਬੜੀਆਂ ਪੰਕਤੀਆਂ ਜਿਹਦੇ ਵਿੱਚ ਗੁਰੂ ਸਾਹਿਬ ਨੇ ਇਹ ਗੱਲ ਆਖੀ ਹੈ, ਵੇਦ ਪੁਰਾਣ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਉਹ ਗ੍ਰੰਥ ਝੂਠੇ ਨਹੀਂ, ਉਹਨਾਂ ਵਿੱਚ ਵੀ ਸੱਚਾਈ ਹੈ। ਪਰਮਾਤਮਾ ਦੇ ਨਾਮ ਦੀ ਮਹਿਮਾ ਲਿਖੀ ਹੋਈ ਹੈ, ਪਰ ਝੂਠਾ ਉਹ ਹੈ ਜਿਹੜਾ ਵਿਚਾਰ ਨਹੀਂ ਕਰਦਾ, ਸਮਝਦਾ ਨਹੀਂ। ਸਭ ਤੋਂ ਵੱਡੀ ਗੱਲ, ਅਸੀਂ ਆਸਾ ਦੀ ਵਾਰ ਦਾ ਪਾਠ ਕਰਦੇ ਹਾਂ। ਆਸਾ ਦੀ ਵਾਰ ਦੀ ਜਿਹੜੀ 13ਵਾਂ ਸ਼ਲੋਕ ਹੈ ਨਾ, ਉਹਦੇ ਵਿੱਚ ਗੁਰੂ ਸਾਹਿਬ ਜੀ ਨੇ ਲਿਖਿਆ, ਸਾਮ ਕਹੈ ਸੇ ਤੰਬਰ ਸੁਆਮੀ ਸੱਚ ਮੈਂ ਆਛੈ ਸਾਚ ਰਹੇ, ਸਭ ਕੋ ਸੱਚ ਸਮਾਵੈ, ਰਿਗ ਕਹਿ ਰਿਆ ਭਰਪੂਰ, RAM ਨਾਮ ਦੇਵਾ ਮੈਂ ਸੂਰ, ਨਾਏ ਲਿਆ ਪ੍ਰਾਸ਼ਤ ਜਾਏ, ਨਾਨਕ ਤੋ ਮੁਖ ਅੰਤਰ ਪਾਏ, ਜੁਜ ਮੈਂ ਜੋਰ ਛਲੀ ਚੰਦਰਾਵਲ, ਕਾਨ ਕ੍ਰਿਸ਼ਨ ਜਾਦਮ ਭਇਆ, ਪਾਰ ਜਾਤ ਗੋਪੀ ਲੈ ਆਇਆ, ਬਿੰਦਰਾ ਬਨ ਮੈਂ ਰੰਗ ਕੀਆ, ਕਲ ਮੈਂ ਵੇਦ ਅਥਰਵਣ ਹੁਆ, ਨਾਉ ਖੁਦਾਈ ਅਲੋ ਪਿਆ। ਇਹਨਾਂ ਚਾਰੇ ਵੇਦਾਂ ਦੀ ਗੱਲ ਗੁਰੂ ਸਾਹਿਬ ਜੀ ਨੇ ਬਾਣੀ ਦੇ ਇਸ ਸ਼ਬਦ ਵਿੱਚ ਕਰ ਦਿੱਤੀ। ਤੇ ਇਹਦੇ ਵਿੱਚ ਲਿਖਿਆ ਕੀ ਹੈ? ਪਰਮਾਤਮਾ ਦੇ ਨਾਮ ਦੀ ਮਹਿਮਾ ਬਿਆਨ ਕਰਦੇ ਸਾਰੇ ਗ੍ਰੰਥ, ਪਰ ਅਸਲ ਦੇ ਵਿੱਚ ਜਿਹਨੇ ਪਰਮਾਤਮਾ ਦੇ ਨਾਮ ਦੀ ਮਹਿਮਾ ਨੂੰ ਸਮਝਣਾ ਸੀ, ਉਹ ਕਰਮਕਾਂਡ ਵਿੱਚ ਪੈ ਗਿਆ। ਕਰਮਕਾਂਡ ਵਿੱਚ ਪੈ ਕੇ ਉਹਨੇ ਆਪਣਾ ਜੀਵਨ ਖੁਆਰ ਕੀਤਾ ਹੈ। ਤੇ ਗੁਰਦੇਵ ਪਾਤਸ਼ਾਹ ਜੀ ਕਹਿੰਦੇ, ਵੇਦ ਪੁਰਾਣ ਤੇ ਤੈਨੂੰ ਪੁਕਾਰ ਪੁਕਾਰ ਕੇ ਕਹਿੰਦੇ ਰਹੇ ਕਿ ਨਾਮ ਜਪ ਲੈ। ਹੁਣ ਗਲਤੀ ਇੱਥੇ ਆਪਣੀ ਸੀ ਕਿ ਕਰਮਕਾਂਡ, ਨਾਮ ਨੂੰ ਛੱਡ ਕੇ ਤੇ ਕਰਮਕਾਂਡ ਵਿੱਚ ਪੈ ਜਾਣਾ, ਕਰਮਕਾਂਡ ਨੂੰ ਹੀ ਸਭ ਤੋਂ ਉੱਤਮ ਸਮਝ ਲੈਣਾ ਕਿ ਪਰਮੇਸ਼ਰ ਸਾਡੇ ਤੋਂ ਕਿਸੇ ਨਾ ਕਿਸੇ ਚੀਜ਼ ਦੀ ਮੰਗ ਕਰ ਰਿਹਾ, ਕਿਸੇ ਦੀ ਬਲੀ ਦੀ ਮੰਗ ਕਰ ਰਿਹਾ ਹੈ, ਜਾਂ ਅਸੀਂ ਕੋਈ ਵੱਡਾ ਦਾਨ ਕਰ ਦਈਏ, ਉਹ ਪਰਮਾਤਮਾ ਮੰਗਦਾ। ਇਹੀ ਸਿਖਾਇਆ ਜਾਂਦਾ ਸਨਾਤਨ ਧਰਮ ਦੇ ਵਿੱਚ। ਜੇ ਕਿਸੇ ਨੂੰ ਕੋਈ ਮੁਸ਼ਕਲ ਆ ਜਾਏ, ਉਹ ਕਹਿੰਦੇ ਕਿ ਪਰਮਾਤਮਾ ਨੂੰ ਫਲਾਣੀ ਚੀਜ਼ ਦਾ ਦਾਨ ਕਰ ਦੇ, ਤੇਰਾ ਸੰਕਟ ਦੂਰ ਹੋ ਜਾਏਗਾ। ਉਹ ਫਿਰ ਕਦੀ ਕਿਸੇ ਚੀਜ਼ ਦਾ ਦਾਨ ਕਰਦੇ ਨੇ ਜਾ ਕੇ, ਕਦੀ ਕਿਸੇ ਚੀਜ਼ ਦਾ ਦਾਨ ਕਰਦੇ ਨੇ, ਕਦੀ ਕਹਿੰਦੇ ਨੇ ਕਿਸੇ ਪਸ਼ੂ ਨੂੰ ਕੁਝ ਖਵਾ ਦਿਓ ਜਾ ਕੇ, ਜਾਂ ਕੋਈ ਹੋਰ। ਇਹ ਇਹਨਾਂ ਕਰਮ ਕਾਂਡਾਂ ਵਿੱਚ ਉਲਝਾ ਕੇ ਰੱਖ ਦਿੱਤਾ। ਪਰ ਗੁਰਦੇਵ ਪਾਤਸ਼ਾਹ ਜੀ ਕਹਿੰਦੇ, ਸਿਮਰਿਤ ਵੇਦ ਪੁਰਾਣ ਪੁਕਾਰਨ ਪੋਥੀਆਂ, ਤੈਨੂੰ ਪੁਕਾਰ ਪੁਕਾਰ ਕੇ ਕਹਿੰਦੇ ਰਹੇ ਕਿ ਨਾਮ ਬਿਨਾਂ ਸਭ ਕੂੜ ਗਾਲੀ ਹੋਛੀਆਂ, ਕਿ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਸਾਰੀਆਂ ਗੱਲਾਂ ਥੋਥੀਆਂ ਤੇ ਝੂਠੀਆਂ, ਬੇਅਰਥੀਆਂ। ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਹੀ ਸੀ ਜਿਹੜਾ ਤੂੰ ਜਪਣਾ ਸੀ, ਉਹਨੂੰ ਛੱਡ ਕੇ ਤੂੰ ਹਰ ਤਰ੍ਹਾਂ ਦਾ ਕਰਮਕਾਂਡ ਕੀਤਾ, ਕੇਵਲ ਨਾਮ ਨਹੀਂ ਜਪਿਆ, ਬਾਕੀ ਤੂੰ ਸਭ ਕੁਝ ਕਰ ਲਿਆ, ਕਿਉਂਕਿ ਤੈਨੂੰ ਉਹ ਸੌਖਾ ਲੱਗਿਆ।
ਇਕਾਂਤ ਵਿੱਚ ਬਹਿ ਕੇ ਕੇਵਲ ਇਹ ਕਹਿਣਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਔਖਾ ਲੱਗਿਆ ਤੇ ਆਪਣੇ ਸਰੀਰ ਨੂੰ ਮੁਸ਼ੱਕਤ ਦੇ ਕੇ ਹੋਰ ਕਰਮਕਾਂਡ ਕਰਨੇ ਇਹਨੂੰ ਸੌਖੇ ਲੱਗੇ। ਜੇ ਇਹਨੂੰ ਕਿਸੇ ਨੇ ਕਿਹਾ ਕਿ ਫਲਾਣਾ ਮੰਦਰ ਇੱਥੋਂ ਇੰਨੇ ਕਿਲੋਮੀਟਰ ਦੂਰ ਹੈ, ਤੈਨੂੰ ਉੱਥੇ ਜਾਣਾ ਪਏਗਾ, ਉਹ ਵੀ ਰੇਂਗ ਕੇ ਜਾਣਾ ਪਏਗਾ, ਤੇ ਰੇਂਗ ਕੇ ਵੀ ਜਾਂਦੇ ਕਈ, ਡੰਡੋਤਾਂ ਕਰਦੇ ਕਰਦੇ ਜਾਂਦੇ। ਪਰ ਗੁਰੂ ਸਾਹਿਬ ਜੀ ਕਹਿੰਦੇ ਜੇ ਮਨ ਵਿੱਚ ਪ੍ਰੇਮ ਹੋਵੇ, ਹਿਰਦੇ ਵਿੱਚ ਪਿਆਰ ਹੋਵੇ, ਤੇ ਜਿੱਥੇ ਬੈਠਾ ਹੈ ਉੱਥੇ ਜਪ ਕੇ ਹੀ ਗੁਰੂ ਸਾਹਿਬ ਜੀ ਕਹਿੰਦੇ ਤਰ ਜਾਂਦਾ। ਵੇਦਾਂ, ਸਿਮਰਤੀਆਂ, ਸ਼ਾਸਤਰਾਂ, ਪੁਰਾਣਾਂ ਦੇ ਵਿੱਚ ਇਹ ਗੱਲ ਆਖੀ ਕਿ ਪਰਮਾਤਮਾ ਦਾ ਨਾਮ ਜਪਣ ਵਾਲਾ ਹੀ ਉਜਾਗਰ ਹੋਏਗਾ, ਉਹਦਾ ਹੀ ਮੁਖ ਉਜਲਾ ਹੋਏਗਾ ਜਿਹੜਾ ਨਾਮ ਜਪੇਗਾ। ਨਾਮ ਤੋਂ ਬਿਨਾਂ ਜੇ ਕੋਈ ਹੋਰ ਕੋਈ ਗੱਲ ਕਰਦਾ ਹੈ, ਕੋਈ ਵਿਦਵਾਨ, ਉਹ ਗੱਲ ਝੂਠੀ ਹੈ, ਕਿਉਂਕਿ ਪਰਮਾਤਮਾ ਦੇ ਨਾਮ ਨੂੰ ਹੀ ਤਰਜੀਹ ਦਿੱਤੀ ਗਈ ਹੈ। ਗੁਰਬਾਣੀ ਦਾ ਜੇ ਪਾਠ ਕਰੀਏ ਤੇ ਗੁਰਬਾਣੀ ਦੇ ਵਿੱਚ ਵੀ ਸਾਨੂੰ ਵਾਰ-ਵਾਰ ਇਹੀ ਗੱਲ ਸਮਝਾਈ ਕਿ ਪਰਮਾਤਮਾ ਦਾ ਨਾਮ ਹੀ ਸਭ ਤੋਂ ਉੱਤਮ ਹੈ। ਗੁਰੂ ਸਾਹਿਬ ਜੀ ਕਹਿੰਦੇ ਨਾਮ ਨਿਧਾਨ ਅਪਾਰ ਭਗਤਾਂ ਮਨ ਵਸੈ। ਨਾਮ ਦਾ ਖਜ਼ਾਨਾ ਅਪਾਰ ਹੈ, ਬੜਾ ਵੱਡਾ ਖਜ਼ਾਨਾ ਹੈ। ਹੁਣ ਇਹ ਸਮਝ ਕਿਹਨੂੰ ਹੈ ਕਿ ਬਹੁਤ ਵੱਡਾ ਖਜ਼ਾਨਾ ਹੈ? ਇਹ ਕੇਵਲ ਭਗਤਾਂ ਨੂੰ ਸਮਝ ਹੈ ਜਿਨ੍ਹਾਂ ਨੇ ਜਪਿਆ। ਜਿਨ੍ਹਾਂ ਨੇ ਜਪਿਆ ਨਹੀਂ ਉਹਦੇ ਵਾਸਤੇ ਤਾਂ ਨਾਮ ਕੁਝ ਵੀ ਨਹੀਂ ਹੈ। ਹੁਣ ਜਿਹਨੇ ਨਹੀਂ ਜਪਿਆ, ਜਿਹਨੇ ਆਪਣੀ ਜ਼ਿੰਦਗੀ ਵਿੱਚ ਦੁੱਖਾਂ ਤਕਲੀਫਾਂ ਨਾਲ ਹੀ ਸਾਹਮਣਾ ਕੀਤਾ ਹੈ, ਉਹਨਾਂ ਨੂੰ ਲੱਗਦਾ ਕਿ ਜ਼ਿੰਦਗੀ ਐਵੇਂ ਹੀ ਹੈ, ਬਸ ਦੁੱਖ ਆ ਗਏ, ਸੁੱਖ ਆ ਗਏ, ਦੁੱਖ ਆ ਗਏ, ਸੁੱਖ ਆ ਗਏ। ਉਹਨਾਂ ਨੂੰ ਨਾਮ ਦੇ ਖਜ਼ਾਨੇ ਦੀ ਸਮਝ ਨਹੀਂ। ਤੇ ਗੁਰੂ ਸਾਹਿਬ ਜੀ ਕਹਿੰਦੇ ਨਾਮ ਨਿਧਾਨ ਅਪਾਰ, ਨਾਮ ਇੱਕ ਬੜਾ ਵੱਡਾ ਖਜ਼ਾਨਾ ਹੈ। ਤੇ ਪਤਾ ਕਿਹਨੂੰ ਹੈ? ਭਗਤਾਂ ਮਨ ਵਸੈ, ਭਗਤਾਂ ਨੂੰ ਪਤਾ ਹੈ ਕਿਉਂਕਿ ਉਹਨਾਂ ਦੇ ਮਨ ਵਿੱਚ ਵਸ ਰਿਹਾ। ਉਹਨਾਂ ਨੇ ਉਸ ਨਾਮ ਦਾ ਰਸ ਚੱਖਿਆ ਹੈ ਤੇ ਉਹਨਾਂ ਨੂੰ ਉਸ ਨਾਮ ਦੀ ਮਹਿਮਾ ਦੇ ਬਾਰੇ ਪਤਾ ਹੈ। ਜਨਮ ਮਰਨ ਮੋਹ ਦੁਖ ਸਾਧੂ ਸੰਗ ਨਸੈ। ਗੁਰੂ ਸਾਹਿਬ ਜੀ ਕਹਿੰਦੇ ਜੇ ਕੋਈ ਜੀਵ ਉਹਨਾਂ ਭਗਤਾਂ ਦਾ ਸੰਗ ਕਰ ਲੇ ਜਿਨ੍ਹਾਂ ਨੂੰ ਨਾਮ ਦੀ ਮਹਿਮਾ ਦਾ ਪਤਾ ਹੈ, ਜਿਨ੍ਹਾਂ ਨੇ ਨਾਮ ਜਪ ਲਿਆ ਹੈ, ਜਿਨ੍ਹਾਂ ਨੇ ਆਪਣੇ ਆਪ ਨੂੰ ਸਿੱਧ ਕੀਤਾ ਹੈ, ਐਸੇ ਸਾਧੂਆਂ ਦੀ ਸੰਗਤ ਜੇ ਕੋਈ ਕਰੇ ਤੇ ਗੁਰੂ ਸਾਹਿਬ ਜੀ ਕਹਿੰਦੇ ਦੁਨੀਆ ਦਾ ਸਭ ਤੋਂ ਵੱਡਾ ਦੁੱਖ ਜਨਮ ਮਰਨ ਮੋਹ ਦੁੱਖ ਸਾਧੂ ਸੰਗ ਨਸੈ, ਸੰਗਤ ਕਰਕੇ ਹੀ ਦੂਰ ਹੋ ਜਾਏਗਾ। ਐਡੀ ਵੱਡੀ ਬਰਕਤ ਤੇ ਐਡੀ ਵੱਡੀ ਬਖਸ਼ਿਸ਼ ਹੈ ਪਰਮਾਤਮਾ ਦੇ ਨਾਮ ਦੇ ਵਿੱਚ। ਮੋਹ ਬਾਦ ਅਹੰਕਾਰ ਸਰਪਰ ਰੁਨਿਆ, ਪਰ ਜੀਵ ਨੇ ਸੰਗ ਨਾ ਕਰਕੇ ਮੋਹ ਬਾਦ ਹੰਕਾਰ ਵਿਸ਼ੇ ਵਿਕਾਰਾਂ 'ਚ ਹੀ ਆਪਣੀ ਜ਼ਿੰਦਗੀ ਗਲਤਾਨ ਕੀਤੀ ਹੈ। ਸਰਪਰ ਰੁਨਿਆ, ਹਰ ਤਰ੍ਹਾਂ ਖਾਧਾ ਗਿਆ, ਹਰ ਵਕਤ ਇਹਨੇ ਵਿਕਾਰਾਂ ਦੀ ਮਾਰ ਝੱਲੀ ਹੈ। ਸੁਖ ਨਾ ਪਾਇਨ ਮੂਲ ਨਾਮ ਵਿਛੁੰਨਿਆ, ਆਤਮਿਕ ਸੁੱਖ ਦੀ ਪ੍ਰਾਪਤੀ ਨਹੀਂ ਹੋਈ। ਨਾਮ ਤੋਂ ਵਿਛੜੇ ਹੋਏ, ਨਾਮ ਤੋਂ ਵਾਂਝੇ ਹੋਏ ਪ੍ਰਾਣੀ ਨੂੰ ਕਦੀ ਵੀ ਨਾਮ ਤੋਂ ਬਿਨਾਂ ਸਕੂਨ ਨਹੀਂ ਮਿਲਦਾ। ਉਹ ਦੁੱਖਾਂ ਦੇ ਵਿੱਚ, ਦੁਨੀਆ ਦੀ ਉਲਝਣ ਦੇ ਵਿੱਚ ਉਲਝਿਆ ਹੀ ਰਹਿੰਦਾ ਹੈ। ਕਦੀ ਮਨ ਪਰੇਸ਼ਾਨ ਹੋ ਗਿਆ, ਕਦੀ ਸੁਖੀ ਹੋ ਗਿਆ, ਘੜੀ ਪਲ ਦਾ ਸੁੱਖ ਆਇਆ ਤੇ ਘੰਟਿਆਂ ਬੰਦੇ ਦੁੱਖ ਦੇ ਨਾਲ ਜੂਝਦਾ ਰਿਹਾ। ਕਿਉਂ ਜੂਝਦਾ ਰਿਹਾ? ਗੁਰੂ ਸਾਹਿਬ ਜੀ ਕਹਿੰਦੇ ਇਹਦੇ ਆਪਣੀ ਹਾਲਤ ਇਦਾਂ ਦੀ ਸੀ। ਇਹਦੇ ਮਨ ਵਿੱਚ ਪਤਾ ਕੀ ਸੀ? ਮੇਰੀ ਮੇਰੀ ਧਾਰ ਬੰਧਨ ਬੰਧਿਆ। ਹਰ ਸ਼ੈ ਨੂੰ ਇਹਨੇ ਆਪਣਾ ਸਮਝਿਆ। ਇਹਨੇ ਸਮਝਿਆ ਕਿ ਆਹ ਵੀ ਮੇਰੀ ਹੈ, ਉਹ ਵੀ ਮੇਰੀ ਹੈ। ਇਸੇ ਬੰਧਨਾਂ ਦੇ ਵਿੱਚ ਬੰਨਿਆ ਰਿਹਾ। ਨਰਕ ਸੁਰਗ ਅਵਤਾਰ ਮਾਇਆ ਧੰਧਿਆ। ਜੋ ਪੜ੍ਹਾਇਆ ਗਿਆ, ਜੋ ਸਮਝਾਇਆ ਗਿਆ, ਨਰਕ ਹੈ, ਸੁਰਗ ਹੈ, ਬਸ ਇਹਨਾਂ ਚੀਜ਼ਾਂ ਦੇ ਵਿੱਚ ਹੀ ਫਸ ਕੇ ਰਹਿ ਗਿਆ, ਅੱਗੇ ਵਧ ਹੀ ਨਹੀਂ ਸਕਿਆ, ਪਰਮਾਤਮਾ ਦੇ ਨਾਮ ਨਾਲ ਪ੍ਰੀਤ ਜੋੜ ਹੀ ਨਹੀਂ ਸਕਿਆ। ਪਰ ਗੁਰੂ ਸਾਹਿਬ ਜੀ ਕਹਿੰਦੇ ਇਹ ਤੱਤ ਕੱਢਿਆ ਹੈ ਕਿ ਪਰਮਾਤਮਾ ਦੇ ਨਾਮ ਤੋਂ ਉੱਤੇ ਕੁਝ ਵੀ ਨਹੀਂ।
ਸੋਧਤ ਸੋਧਤ ਸੋਧ ਤਤ ਵਿਚਾਰਿਆ, ਨਾਮ ਬਿਨਾ ਸੁਖ ਨਾਹੀ ਸਰ ਪਰਹਾਰਿਆ।
ਨਾਮ ਤੋਂ ਬਿਨਾ ਸੁੱਖ ਨਹੀਂ। ਵੇਖੋ, ਜਦੋਂ ਸਾਨੂੰ ਸਰੀਰਕ ਦੁੱਖ ਹੁੰਦਾ ਹੈ, ਉਦੋਂ ਅਸੀਂ ਡਾਕਟਰਾਂ ਕੋਲ ਜਾਂਦੇ ਹਾਂ। ਜਦੋਂ ਬਿਮਾਰੀ ਠੀਕ ਹੋ ਜਾਂਦੀ ਹੈ ਨਾ, ਤੇ ਡਾਕਟਰਾਂ ਦਾ ਖਹਿੜਾ ਛੱਡ ਦਿੰਦੇ ਹਾਂ। ਪਰ ਰੱਬ ਨਾ ਕਰੇ ਕੋਈ ਐਦਾਂ ਦੀ ਬਿਮਾਰੀ ਪੈਦਾ ਹੋ ਜਾਏ ਸਰੀਰ ਵਿੱਚ, ਜਦੋਂ ਡਾਕਟਰ ਕਹਿਣ ਕਿ ਸਾਡੇ ਕੋਲ ਕੋਈ ਇਲਾਜ ਨਹੀਂ, ਅਸੀਂ ਨਹੀਂ ਠੀਕ ਕਰ ਸਕਦੇ, ਫਿਰ ਕਹਿਣ ਕਿ ਘੜੀ ਪਲ ਦਾ ਹੀ ਮਹਿਮਾਨ ਹੈ ਵੀ ਸੇਵਾ ਕਰ ਲਓ, ਉਦੋਂ ਫਿਰ ਰੱਬ ਚੇਤਾ ਆ ਜਾਂਦਾ। ਉਦੋਂ ਫਿਰ ਰੱਬ ਦੀ ਬੰਦਗੀ ਬੰਦਾ ਸ਼ੁਰੂ ਕਰਦਾ ਕਿ ਹੁਣ ਰੱਬ ਨੂੰ ਯਾਦ ਕਰ ਲਈ, ਹੁਣ ਤੇ ਜਾਣਾ ਹੀ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ ਜੇ ਪਹਿਲਾਂ ਯਾਦ ਕੀਤਾ ਹੁੰਦਾ ਤੇ ਸ਼ਾਇਦ ਇਹ ਨੌਬਤ ਹੀ ਨਾ ਆਉਂਦੀ। ਸ਼ਬਦ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਫਿਰ ਗੁਰੂ ਸਾਹਿਬ ਜੀ ਕਹਿੰਦੇ ਸਾਹਿਬ ਨਿਤਾਣਿਆਂ ਕਾ ਤਾਣ, ਆਵੈ ਨਾ ਜਾਈ ਥਿਰ ਸਦਾ ਗੁਰ ਸ਼ਬਦੀ ਸੱਚ ਜਾਣ। ਫਿਰ ਗੁਰੂ ਸਾਹਿਬ ਜੀ ਕਹਿੰਦੇ ਜਾ ਕੋ ਚਿੰਤਾ ਬਹੁਤ ਬਹੁਤ ਦੇਹੀ ਵਿਆਪੈ ਰੋਗ, ਗ੍ਰਸਤ ਕੁਟੰਬ ਪਲੇਟਿਆ ਕਦੇ ਹਰਖ ਕਦੇ ਸੋਗ, ਗੌਣ ਕਰੇ ਚੌਕੁੰਟਕਾ, ਸਾਰੇ ਪਾਸੇ ਘੁੰਮ ਲਏ, ਕੋਈ ਥਾਂ ਨਾ ਛੱਡੇ, ਕੋਈ ਸਿਆਣਾ ਨਾ ਛੱਡੇ, ਕੋਈ ਡਾਕਟਰ ਨਾ ਛੱਡੇ, ਵੱਡੇ ਤੋਂ ਵੱਡੇ ਹਸਪਤਾਲ ਵਿੱਚ ਜਾਵੇ, ਗੌਣ ਕਰੇ ਚੌਕੁੰਟਕਾ ਘੜੀ ਨਾ ਬੈਸਣ ਸੋਏ, ਸਕੂਨ ਨਾ ਮਿਲੇ। ਫਿਰ ਕੀ ਕਰੇ? ਚਿੱਤ ਆਵੇ ਉਸ ਪਾਰ ਬ੍ਰਹਮ ਤਨ ਮਨ ਸ਼ੀਤਲ ਹੋਏ। ਹੁਣ ਇਹ ਤਾਂ ਗੁਰਬਾਣੀ ਨੇ ਕਿਹਾ ਹੈ ਨਾ, ਤੇ ਜੇ ਅਰਥੀਆ ਹੋਵੇ, ਧਨ ਪਦਾਰਥ ਵੀ ਨਾ ਕੋਲ ਹੋਵੇ, ਜੇ ਕੋ ਹੋਵੇ ਦੁਬਲਾ ਨੰਗ ਭੁੱਖ ਕੀ ਪੀੜ, ਦਮੜਾ ਪੱਲੇ ਨਾ ਪਵੈ ਨਾ ਕੋ ਦੇਵੈ ਧੀਰ, ਸਵਾਰਥ ਸੁਭਾਵ ਨਾ ਕੋ ਕਰੇ ਨੈ ਕਿਜ ਹੋਵੇ ਕਾਜ, ਚਿੱਤ ਆਵੈ ਉਸ ਪਾਰ ਬ੍ਰਹਮ ਤਾਂ ਨੇਚਲ ਹੋਵੇ ਰਾਜ। ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਕੀੜਿਆਂ ਨੂੰ ਬਾਦਸ਼ਾਹ ਬਣਾਉਣ ਵਾਲਾ ਹੈ ਪਰਮਾਤਮਾ ਦਾ ਨਾਮ, ਨੀਵਿਆਂ ਨੂੰ ਉੱਚੇ ਕਰਨ ਵਾਲਾ ਹੈ। ਕਿਸੇ ਸਾਧੂ ਦੇ ਕੋਲ, ਕਿਸੇ ਮਹਾਂਪੁਰਖ ਦੇ ਕੋਲ ਨਾ ਇੱਕ ਮਾਂ ਤੇ ਆਪਣੇ ਪੁੱਤਰ ਨੂੰ ਨਾਲ ਲੈ ਕੇ ਨਾ ਸਾਧੂ ਦਾ ਸੰਗ ਕਰਨ ਵਾਸਤੇ ਆਈ ਤੇ ਬੜੀ ਰੋਈ ਕੁਰਲਾਈ ਕਿ ਅਸੀਂ ਬਹੁਤ, ਸਾਡੇ ਘਰ ਦੇ ਵਿੱਚ ਕੰਗਾਲੀ ਹੈ, ਘਰ ਦੇ ਵਿੱਚ ਕੱਖ ਨਹੀਂ ਖਾਣ ਪੀਣ ਵਾਸਤੇ, ਕਿਰਪਾ ਕਰੋ ਸਾਡੇ ਉੱਤੇ ਬਖਸ਼ਿਸ਼ਾਂ ਕਰੋ ਕਿ ਸਾਡੀ ਕੰਗਾਲੀ ਦੂਰ ਹੋ ਜਾਏ। ਜਿਹੜਾ ਸਾਧੂ ਸੀ, ਮਹਾਂਪੁਰਖ ਸੀ, ਉਹਨੂੰ ਬੜਾ ਤਰਸ ਆਇਆ। ਉਹ ਬੜਾ ਉਹਨਾਂ ਬੱਚੇ ਦੇ ਚਿਹਰੇ ਨੂੰ ਵੇਖ ਕੇ ਬੜਾ ਉਹਨੂੰ ਤਰਸ ਆ ਗਿਆ ਪਰਿਵਾਰ ਦੇ ਉੱਤੇ। ਉਹਨੇ ਨਾ ਮਹਾਂਪੁਰਖ ਨੇ ਕੀ ਕੀਤਾ, ਮਹਾਂਪੁਰਖਾਂ ਨੇ ਆਪਣੀ ਜੇਬ ਦੇ ਵਿੱਚੋਂ, ਖੀਸੇ ਵਿੱਚੋਂ 50 ਰੁਪਏ ਕੱਢ ਕੇ ਨਾ ਮਾਤਾ ਦੇ ਹੱਥ 'ਤੇ ਧਰਤੇ ਤੇ ਆਖਿਆ, ਮਾਤਾ ਜਾ, ਤੇਰੇ ਦੁੱਖ ਦੂਰ ਹੋ ਜਾਣਗੇ। ਹੁਣ ਮਾਤਾ ਨੂੰ ਕਿੱਥੇ ਸਮਝ ਆਵੇ, ਮਾਤਾ ਕਹਿੰਦੀ 50 ਰੁਪਏ ਨਾਲ ਮੇਰੇ ਕਿਹੜੇ ਦੁੱਖ ਦੂਰ ਹੋ ਜਾਣੇ। ਚੁੱਕ ਕੇ 50 ਰੁਪਏ ਮਹਾਂਪੁਰਖ ਦੇ ਅੱਗੇ ਰੱਖਤੇ, ਕਹਿੰਦੇ ਮਹਾਂਪੁਰਖੋ ਵੀ ਇਹ 50 ਰੁਪਏ ਨਾਲ ਥੋੜ੍ਹੀ ਕੁਝ ਹੋਣਾ, ਵੀ ਤੁਸੀਂ ਬਖਸ਼ਿਸ਼ਾਂ ਕਰੋ ਵੀ ਸਾਡੀ ਕੰਗਾਲੀ ਦੂਰ ਹੋ ਜਾਏ। ਨਹੀਂ ਮਾਤਾ, ਰੱਖ ਲੈ 50 ਰੁਪਏ, ਤੇਰੇ ਬੜੇ ਕੰਮ ਆਉਣਗੇ, ਤੇਰਾ ਦੁੱਖ ਦੂਰ ਹੋਏਗਾ। ਨਹੀਂ, ਮਹਾਂਪੁਰਖ ਦਇਆ ਦੇ ਘਰ ਵਿੱਚ ਆ ਕੇ ਦੇ ਰਹੇ ਸੀ, ਪਰ ਮਾਤਾ ਨੇ ਵਾਰ-ਵਾਰ ਵਾਪਸ ਕਰ ਦਿੱਤੇ, ਅਸੀਂ ਨਹੀਂ ਲੈਣੇ, 50 ਨਾਲ ਹੀ ਕੁਛ ਬਣਨਾ। ਚਲੀ ਗਈ। ਮਹਾਂਪੁਰਖ ਕਹਿੰਦੇ ਚਲੋ ਨਹੀਂ ਲੈਣੇ ਭਾਈ ਨਾ ਲਓ, ਫੜਾ ਦਿਓ ਵਾਪਸ। 50 ਰੁਪਏ ਵਾਪਸ ਫੜ ਲਏ। ਪਰ ਮਹਾਂਪੁਰਖ ਬੜੀ ਦਇਆ ਦੇ ਵਿੱਚ ਸੀ, ਬੜਾ ਤਰਸ ਆ ਰਿਹਾ ਸੀ ਬੱਚੇ ਨੂੰ ਵੇਖ ਕੇ। ਤੇ ਫਿਰ ਆਵਾਜ਼ ਮਾਰੀ ਆਪਣੇ ਸੇਵਾਦਾਰ ਨੂੰ, ਕਿਹਾ ਕਿ ਬੱਚੇ ਨੂੰ ਬੁਲਾ ਕੇ ਲਿਆਓ, ਮਾਂ ਤੇ ਲੈਂਦੀ ਨਹੀਂ 50 ਰੁਪਏ। ਬੱਚੇ ਨੂੰ ਆਵਾਜ਼ ਮਾਰੀ, ਬੱਚਾ ਆ ਗਿਆ ਕੋਲ। ਬੱਚੇ ਨੂੰ 50 ਰੁਪਏ ਦੇ ਕੇ ਕਹਿੰਦੇ ਮਹਾਂਪੁਰਖ ਵੀ ਲੈ ਜਾ, ਸੁਖੀ ਵਸ, ਚੜ੍ਹਦੀ ਕਲਾ ਰਹੇ। ਤੇ ਜਦੋਂ ਵਾਪਸ ਗਿਆ ਮਾਂ ਦੇ ਕੋਲ ਤੇ ਮਾਂ ਪੁੱਛਦੀ ਕੀ ਹੋਇਆ, ਮਹਾਂਪੁਰਖਾਂ ਨੇ ਕੁਝ ਕਿਹਾ ਤੇ ਨਹੀਂ? ਕਹਿੰਦਾ ਮਾਂ 50 ਰੁਪਏ ਦਿੱਤੇ। ਫਿਰ 50 ਰੁਪਏ ਮਾਂ ਨੇ ਲੈ ਕੇ ਵਾਪਸ ਮਹਾਂਪੁਰਖਾਂ ਨੂੰ ਦੇ ਦਿੱਤੇ। ਜਦੋਂ ਮਾਂ ਮਹਾਂਪੁਰਖਾਂ ਨੂੰ 50 ਰੁਪਏ ਦੇਣ ਵਾਸਤੇ ਗਈ ਤੇ ਬੱਚੇ ਨੇ ਸੋਚਿਆ ਵੀ ਜਦ ਤੱਕ ਮਾਂ ਪਰਤਦੀ ਹੈ ਮੈਂ ਸੜਕ ਹੀ ਪਾਰ ਕਰ ਲਵਾਂ। ਸੜਕ ਪਾਰ ਕਰਦੇ ਹੋਏ ਕਿਸੇ ਟਰੱਕ ਥੱਲੇ ਆ ਕੇ ਬੱਚੇ ਦੀ ਮੌਤ ਹੋ ਗਈ। ਤੇ ਜਦੋਂ ਬੱਚੇ ਦੀ ਮੌਤ ਹੋ ਗਈ, ਮਾਂ ਨੂੰ ਪਤਾ ਲੱਗਾ ਤੇ ਮਾਂ ਬੜੀ ਰੋਈ ਕੁਰਲਾਈ, ਆ ਕੇ ਫਿਰ ਮਹਾਂਪੁਰਖਾਂ ਦੇ ਪੈਰੀਂ ਪੈ ਗਈ ਕਿ ਮਹਾਂਪੁਰਖੋ ਅਸੀਂ ਤੇ ਸੁੱਖ ਲੈਣ ਆਏ ਸੀ, ਸਾਨੂੰ ਦੁੱਖ ਮਿਲ ਗਏ। ਮਹਾਂਪੁਰਖ ਕਹਿੰਦੇ ਬੜੀ ਕੋਸ਼ਿਸ਼ ਕੀਤੀ ਤੁਹਾਨੂੰ ਸੁੱਖ ਦੇਣ ਦੀ, ਬੱਚੇ ਦੇ ਕੁਝ ਪਲ ਹੀ ਬਾਕੀ ਸੀ ਜ਼ਿੰਦਗੀ ਦੇ, ਅਸੀਂ ਆਪਣੀ ਉਮਰ ਦੇ ਰਹੇ ਸੀ, 50 ਰੁਪਏ ਥੋੜ੍ਹੀ ਦੇ ਰਹੇ ਸੀ, ਆਪਣੀ ਉਮਰ ਦੇ ਰਹੇ ਸੀ 50 ਸਾਲ ਦੀ, ਪਰ ਤੂੰ ਪ੍ਰਵਾਨ ਨਹੀਂ ਕੀਤੀ। ਕਈ ਵਾਰ ਮਹਾਂਪੁਰਖਾਂ ਦਾ ਸੰਗ ਕਰਨ ਦੇ ਨਾਲ ਜਨਮ ਮਰਨ ਦੇ ਬੰਧਨਾਂ 'ਚੋਂ ਬੰਦਾ ਮੁਕਤ ਹੋ ਜਾਂਦਾ। ਪਰ ਸਾਡੀ ਜਿਹੜੀ ਹੈ ਨਾ ਅਕਲ ਦੇ ਕਰਕੇ, ਕਿਉਂਕਿ ਸਾਡੇ ਦਿਮਾਗ ਦੇ ਵਿੱਚ ਇਹ ਹੈ ਕਿ ਇੱਦਾਂ ਕੁਝ ਨਹੀਂ ਹੁੰਦਾ, ਪਰ ਮਹਾਂਪੁਰਖਾਂ ਦੀ, ਸਾਧੂਆਂ ਦੀ ਸੰਗਤ ਨਾਲ ਵੀ ਬੜੀਆਂ ਵੱਡੀਆਂ ਬਖਸ਼ਿਸ਼ਾਂ ਹੋ ਜਾਂਦੀਆਂ। ਜਿਨ੍ਹਾਂ ਨੇ ਜਪਿਆ ਹੋਇਆ, ਜਿਨ੍ਹਾਂ ਨੇ ਰੂਹਾਂ ਨੂੰ ਆਪਣਿਆਂ ਨੂੰ ਸਿੱਧ ਕਰ ਲਿਆ, ਉਹ ਸਾਧੂ ਹਨ। ਤੇ ਸਾਧੂਆਂ ਦੀ ਸੰਗਤ ਦੇ ਨਾਲ ਹੀ ਗੁਰੂ ਪਾਤਸ਼ਾਹ ਜੀ ਕਹਿੰਦੇ ਨਾਮ ਦੀ ਮਹਿਮਾ, ਉਹਦਾ ਰਸ ਦਾ ਪਤਾ ਲੱਗਦਾ ਹੈ। ਮੁਕਤ ਕਰ ਦਿੱਤਾ ਬੱਚਾ, ਕੋਈ ਗੱਲ ਨਹੀਂ ਜੇ ਉਹ ਨਹੀਂ ਰਿਹਾ, ਪਰ ਮੁਕਤ ਕਰ ਦਿੰਦੇ ਹਾਂ। ਇੰਨੀਆਂ ਬਖਸ਼ਿਸ਼ਾਂ ਕੇਵਲ ਤੇ ਕੇਵਲ ਨਾਮ ਦੀਆਂ ਹਨ। ਤੇ ਗੁਰਦੇਵ ਪਾਤਸ਼ਾਹ ਜੀ ਕਹਿੰਦੇ ਇਹ ਤੱਤ ਕੱਢ ਲਿਆ ਕਿ ਨਾਮ ਤੋਂ ਉੱਤੇ ਕੁਝ ਵੀ ਨਹੀਂ, ਨਾਮ ਬਿਨਾਂ ਸੁੱਖ ਨਾਹੀ ਸਰ ਪਰਹਾਰਿਆ। ਤੁਹਾਡੀ ਜਾਇਦਾਦ ਜਿੰਨੀ ਵੀ ਇਕੱਠੀ ਕੀਤੀ ਹੈ, ਇੱਕ ਤਿਲ ਕਿਣਕਾ ਵੀ ਨਾਮ ਤੋਂ ਉੱਤੇ ਨਹੀਂ ਹੈ। ਨਾਮ ਦੀ ਮਹਿਮਾ ਬੜੀ ਵੱਡੀ ਹੈ। ਸਤਿਗੁਰੂ ਜੀ ਮਿਹਰ ਕਰਨ, ਤਰਸ ਕਰਨ।
ਇਹ ਪਾਵਨ ਪਵਿੱਤਰ ਸ਼ਬਦ ਸਾਡੇ ਸਭਨਾਂ ਦੇ ਹਿਰਦਿਆਂ ਅੰਦਰ ਵਸਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।